ਯੂਨੀਅਨ ਜੁਰਦਾਬਲ ਬਲੈਕ ਮੀਲਰ ਜੁਰਦਾਬਲ ਵਪਾਰੀ ਇਕਤਾ ਜਿੰਦਾਬਾਦ ਆਇਲ ਸਿਮੀਗ੍ਰੇਸ਼ਨ ਐਸੋਸੀਏਸ਼ਨ ਪਟੰਡਾ ਜਿੰਦਾਬਾਦ ਹਾਂਜੀ ਕੀ ਨਾਮ ਹੈ ਤੇ ਕੀ ਕਹਣਾ ਤੁਹਾਨੂੰ ਇਹਦਾ ਹਾਂਜੀ ਮੇਰਾ ਨਾਮ ਨਪਰੀਤ ਭਾਈਆ ਜੀ ਮੈਂ ਜੀ ਆਇਲਸ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਵੱਲੋਂ ਆ ਇਹ ਜੀ ਬੀਤੇ ਦਿਨੀ ਤੁਸੀਂ ਇੱਕ ਵੀਡੀਓ ਕਲਿੱਪ ਦੀ ਵਾਇਰਲ ਹੋ ਰਹੀ ਹੈ ਜੀ ਦੇਖਿਆ ਹੋਣਾ ਹੈ ਜਿਹੜਾ ਕਿ ਬਰਨਾਲਾ ਦੇ ਵਿੱਚ ਜੀ ਮਤਲਬ ਅਖੌਤੀ ਕਿਸਾਨ ਯੂਨੀਅਨ ਵੱਲੋਂ ਇੱਕ ਵਪਾਰੀ ਦੇ ਉੱਪਰ ਜੀ ਮਤਲਬ ਵਪਾਰੀ ਭਰਾਵਾਂ ਦੇ ਉੱਪਰ ਹਮਲਾ ਕੀਤਾ ਗਿਆ ਹੈ ਇਹਦੀ ਜੇ ਅਸੀਂ ਸਖਤ ਨਿੰਦਿਆ ਕਰਦੇ ਆ ਜੀ ਇਹਦੇ ਵਿਰੋਧ ਦੇ ਵਿੱਚ ਜੀ ਅੱਜ ਸਾਰੀ ਜਿਹੜੀ ਆਇਲਸ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਹੈ ਇਹਨੇ ਬੰਦ ਦੀ ਅਪੀਲ ਵੀ ਕੀਤੀ ਸੀਗੀ ਜੀ ਤੇ ਕਾਫੀ ਸੈਂਟਰ ਅੱਜ ਬੰਦ ਵੀ ਨੇ ਅਜੀਤ ਰੋਡ ਤੇ ਵੀ ਕਾਫੀ ਦੁਕਾਨਾਂ ਬੰਦ ਨੇ ਤੇ ਸਾਰੇ ਜਿਹੜੇ ਜੀ ਮਤਲਬ ਅਸੀਂ ਇਕੱਠੇ ਹੋਏ ਆ ਇਹੀ ਮੰਗ ਹੈ ਜੀ ਕਿ ਇਹ ਕਈ ਵਾਰੀ ਜੀ ਜਿਹੜੀਆਂ ਕਿਸਾਨ ਯੂਨੀਅਨਾਂ ਨੇ ਜਾਂ ਕੁਝ ਬਲੈਕਮੇਲਰ ਨੇ ਜੀ ਇਹ ਜਿਹੜੇ ਮਤਲਬ ਨਾਰਮਲ ਬਿਜ਼ਨਸਮੈਨ ਹੈ ਜੀ ਉਹਨੂੰ ਤੰਗ ਕਰਦੇ ਆ ਵਪਾਰੀ ਭਰਾਵਾਂ ਨੂੰ ਇਹ ਚੀਜ਼ ਨਹੀਂ ਹੋਣੀ ਚਾਹੀਦੀ ਜੀ ਜੇਕਰ ਕੋਈ ਵੀ ਬੰਦਾ ਕੋਈ ਧੱਕਾ ਕਰਦਾ ਕੋਈ ਕੰਸਲਟੈਂਟ ਵੀ ਚਲੋ ਮਾੜਾ ਹੋ ਸਕਦਾ ਕੋਈ ਇਮੀਗ੍ਰੇਸ਼ਨ ਵਾਲਾ ਵੀ ਕੰਮ ਗਲਤ ਕਰਦਾ ਹੋ ਸਕਦਾ ਉਹਦੇ ਖਿਲਾਫ ਜੀ ਦਰਖਾਸਤ ਦੇਣੀ ਚਾਹੀਦੀ ਹੈ ਜਿਹੜਾ ਮਾਨਜੋਗ ਪ੍ਰਸ਼ਾਸਨ ਹੈ ਜੀ ਉਹ ਉਹਦੇ ਖਿਲਾਫ ਜੋ ਵੀ ਮਤਲਬ ਹੈਗੀ ਹੈ ਜੀ ਕਾਰਵਾਈ ਕਰਨੀ ਚਾਹੀਦੀ ਹੈ ਪਰ ਇਸ ਤਰ੍ਹਾਂ ਦੇ ਨਾਲ ਜੀ ਹੁੱਲੜਬਾਜ਼ੀ ਕਰਨੀ ਤੇ ਜਾਂ ਮਤਲਬ ਇਕੱਠੇ ਹੋ ਕੇ ਇੱਕ ਬੰਦਾ ਸਾਹਮਣੇ ਬੈਠਾ ਜੀ ਉਹਦੇ ਉੱਪਰ 10-15 ਜਣੇ ਇਕੱਠੇ ਹੋ ਕੇ ਆ ਜਾਂਦੇ ਆ ਉਹ ਚੀਜ਼ ਹੈ ਜੀ ਜਿਹੜੀ ਉਹਦੀ ਸਖਤ ਜਿਹੜੀ ਐਸੋਸੀਏਸ਼ਨ ਸਾਡੀ ਜੀ ਉਹਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਨਹੀਂ ਜੀ ਇਹ ਕੁਝ ਕਿਸਾਨ ਨਹੀਂ ਜੀ ਕੋਈ ਨਹੀਂ ਕਹਿ ਸਕਦੇ ਅਸੀਂ ਵੀ ਕਿਸਾਨਾਂ ਦੇ ਪੁੱਤਾਂ ਜੀ ਇਹ ਜੀ ਗੱਲ ਨਹੀਂ ਹੈ ਤੇ ਪਰ ਕੁਝ ਕਿਸਾਨ ਜੁੜੇ ਨਾ ਨੇ ਜੀ ਕੁਝ ਬੰਦੇ ਕੁਝ ਹਰੇਕ ਡਿਪਾਰਟਮੈਂਟ ਦੇ ਵਿੱਚ ਜੀ ਕੋਈ ਨਾ ਕੋਈ ਬੰਦਾ ਮਾੜਾ ਵੀ ਹੁੰਦਾ ਕੋਈ ਚੰਗਾ ਵੀ ਹੁੰਦਾ ਸਾਡੇ ਜਿਹੜੇ ਕੋਈ ਇਮੀਗ੍ਰੇਸ਼ਨ ਵਾਲੇ ਉਹ ਚ ਵੀ ਕੋ ਮਾੜੇ ਹੋ ਸਕਦੇ ਆ ਹਰ ਫੀਲਡ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ ਜੀ ਜੀ ਕਰੋੜ ਹੱਬ ਮੰਨੀ ਜਾਂ ਜਿਹੜੇ ਵਿਅਕਤੀ ਆ ਉਹ ਘੰਟੀ ਦੇ ਹੀ ਬੈਠੇ ਆ ਕੀ ਕਰਨਾ ਇਹਨਾਂ ਜੀ ਮਤਲਬ ਇੱਕ ਤਾਂ ਜੀ ਇਹ ਬੜਾ ਸ਼ਾਰਟ ਸਮਾਂ ਸੀਗਾ ਜੀ ਬੜੇ ਮਤਲਬ ਥੋੜੇ ਜਿਹੇ ਸਮੇਂ ਦੇ ਵਿੱਚ ਦੱਸਿਆ ਗਿਆ ਜੀ ਕੱਲ ਜਦੋਂ ਪਰਸੋਂ ਮੈਨੂੰ ਲੱਗਦਾ ਬਰਨਾਲੇ ਵਾਲੀ ਘਟਨਾ ਹੋਈ ਹੈ ਜੀ ਕੱਲ ਅਸੀਂ ਇਕੱਠੇ ਹੋ ਕੇ ਸਾਰੇ ਜੀ ਐਸੋਸੀਏਸ਼ਨ ਵਾਲੇ ਜਿਹੜੇ ਮੇਨ ਮੇਨ ਨੁਮਾਇੰਦੇ ਸੀਗੇ ਜੀ ਅਸੀਂ ਇਕੱਠੇ ਹੋ ਕੇ ਮਤਲਬ ਗਏ ਆ ਜੀ ਬਰਨਾਲਾ ਉੱਥੇ ਪਾਸੇ ਬੜੇ ਸ਼ਾਰਟ ਪੀਰੀਅਡ ਸੀਗਾ ਜੀ ਤਾਂ ਕਰਕੇ ਬੰਦੇ ਘੱਟ-ਘੱਟੇ ਹੋਏ ਆ ਬਾਕੀ ਜਿਹੇ ਸੰਪਰਕ ਹੋ ਰਿਹਾ ਜੀ ਬੰਦੇ ਸਾਰੇ ਆ ਰਹੇ ਨੇ ਸਾਡਾ ਇਹਦਾ ਮੁੱਦਾ ਜੀ ਸਾਡੇ ਹਰੇਕ ਮਹੀਨੇ ਦੇ ਵਿੱਚ ਹਰੇਕ ਬਿਜ਼ਨਸ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਸੀ ਵੀ ਕੁਝ ਖਾਤੀ ਕਿਸਾਨ ਜਨੇ ਨਹੀਂ ਹਨ ਜਿਹੜੀਆਂ ਮਤਲਬ ਸਹੀ ਕਿਸਾਨ ਜਨੇ ਉਹਦੀ ਗੱਲ ਨਹੀਂ ਕਰ ਰਹੀ ਅਸੀਂ ਜਿਹੜੇ ਖਾਤੀ ਨੇ ਫੇਕ ਨੇ ਉਹ ਹਰੇਕ ਕੰਮ ਦੇ ਵਿੱਚ ਹਰੇਕ ਵਪਾਰੀ ਨੂੰ ਥੋੜਾ ਬਲੇਗ ਬੈਗ ਮੇਲੀ ਵਾਲਾ ਕੰਮ ਸ਼ੁਰੂ ਕਰ ਦਿੰਦਾ ਹੈ ਇਹ ਉਹ ਬਰਨਾਲਾ ਪਿਛਲੇ ਦਿਨੀ ਹੋਇਆ ਜੀ ਕੰਮ ਉਹ ਮਤਲਬ ਕਿਸੇ ਮੁੱਦੇ ਨੂੰ ਬੈਠ ਕੇ ਸਲਝਾਉਣ ਦੀ ਬਜਾਏ ਧਰਨਾ ਲਾ ਲਿਆ ਰੋਲਾ ਰਪਾ ਪੈ ਗਿਆ ਡਾਂਗੋ ਛੁੱਟੀ ਹੋ ਗਈ ਪਰ ਪਾਇਸ਼ਾ ਖਰਾਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਅਸੀਂ ਉਹਦੇ ਸਬੰਧ ਚ ਆਪਦਾ ਸ਼ਾਂਤਮਈ ਧਰਨਾ ਜਲਾਇਆ ਕੋਈ ਵੀ ਕਿਸੇ ਵੀ ਬਿਜ਼ਨਸ ਚ ਮੁੱਦਾ ਹੁੰਦਾ ਕੋਈ ਕਿਸੇ ਵ ਇੱਕ ਬੈਠ ਕੇ ਉਹਦੇ ਨਾਲ ਪਹਿਲਾਂ ਗੱਲਬਾਤ ਕੀਤੀ ਜਾਵੇ ਜਾਂ ਕਾਨੂੰਨੀ ਰੂਪ ਦੇ ਵਿੱਚ ਗੱਲਬਾਤ ਕੀਤੀ ਜਾਵੇ ਪ੍ਰਸ਼ਾਸਨ ਕੋਲ ਸ਼ਿਕਾਇਤ ਕੀਤੀ ਜਾਵੇ ਜੇ ਕਿਸੇ ਦੀ ਗਲਤੀ ਹੈ ਨਾ ਕਿ ਹਰੇਕ ਦੇ ਵਾਰ ਜੀ ਆ ਕੇ ਧਰਨਾ ਲਾਇਆ ਜਾਵੇ ਕਿਹੜੀ ਫਰਜੀ ਆ ਫਰਜੀ ਦੀ ਭਾਸ਼ਾ ਕੀ ਹੈ ਕਿਵੇਂ ਸਮਝਦੇ ਫਰਜੀ ਆ ਯੂਨੀਅਨਾਂ ਕੋਲ ਸਾਰੀਆਂ ਹੈ ਨਹੀਂ ਸਰ ਚੋਣੀਆਂ ਸਾਰੀਆਂ ਹੈ ਆ ਕਿ ਅਸੀਂ ਜਿਹੜਾ ਕ੍ਰਿਮੀਨਲ ਅਪੀਅਰਸ ਨੋਮੈਂਟ ਨਾਲ ਵੀ ਸ਼ਰੀਕ ਕਰਦੇ ਹਾਂ ਉਹ ਕਰਦਾ ਨਹੀਂ ਹੁੰਦਾ ਸਰ ਕਹਿੰਦਾ ਚਾਪਲ ਜਿਹਾ ਨਹੀਂ ਹੁੰਦਾ ਕੀ ਆ ਵੀ ਉਹ ਬਸ ਆਪਾਂ ਆ ਬਿਲਕੁਲ ਇਹੋ ਤੇ ਹੈਗੀ ਹੈ ਜੋ ਵੀ ਕਹਿੰਦੇ ਨਹੀਂ ਹੁਣ ਅਸੀਂ ਮਜਬੂਰ ਹੈ ਜੀ ਸਾਡੇ ਨਾਲ ਆਮ ਕਿਸਾਨ ਵੀ ਤੁਰਿਆ ਕਹਿੰਦੇ ਪਹਿਲਾਂ ਵਪਾਰੀ ਵੀ ਤੁਰਿਆ ਜਿਹੜੇ ਕਿਸਾਨ ਯੂਨੀਅਨ ਦੇ ਧਰਨੇ ਲੱਗੇ ਨੇ ਦਿੱਲੀ ਲੱਗੇ ਨੇ ਜੀ ਤਾਂ ਉਹਨਾਂ ਨੂੰ ਇੱਕ ਡੈਫੀਨੇਸ਼ਨ ਤਾਂ ਅਸੀਂ ਵੀ ਬਸ ਇਹੀ ਹੈ ਵੀ ਜਿਹੜਾ ਉਹਨਾਂ ਦਾ ਰਜਿਸਟਰਡ ਮੈਂਬਰ ਨਹੀਂ ਹੈਗਾ ਜਾਂ ਕਿਸੇ ਐਸੋਸੀਏਸ਼ਨ ਦਾ ਮੈਂਬਰੀ ਹੈ ਨਹੀਂਗਾ ਇਕੱਲਾ ਆ ਕੇ ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਹਰਾ ਪਰਨਾ ਪਾ ਕੇ ਬੈਠ ਗਏ ਆਪਾਂ ਕਿਸਾਨ ਯੂਨੀਅਨ ਦੇ ਮੈਂਬਰ ਬਣ ਗਏ ਇੱਕ ਸਹੀ ਮੁੱਦੇ ਤੇ ਸਹੀ ਕੋਈ ਗੱਲਬਾਤ ਹੈ ਉਹ ਥਰੂ ਆਫ ਦੀ ਐਸੋਸੀਏਸ਼ਨ ਦੇ ਗੱਲਬਾਤ ਕਰਨ ਸਾਡੀ ਐਸੋਸੀਏਸ਼ਨ ਨਾਲ ਕਰਨ ਜਾਂ ਜਿਹੜੇ ਵੀ ਵਪਾਰ ਸੰਬੰਧ ਵਪਾਰ ਹੈਗਾ ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲ ਕਰਨ ਬਹੁਤ ਕਿੰਨੇ ਮੀਗਰੇਸ਼ਨ ਹੈ ਬਹੁਤ ਵਧੀਆ ਕੰਮ ਕਰ ਰਹੇ ਨੇ ਪਰ ਵਿੱਚ ਕੁਝ ਇਸ ਤਰ੍ਹਾਂ ਦੇ ਵੀ ਸਾਹਮਣੇ ਆਏ ਵੀ ਠੱਗੀਆਂ ਵੀ ਮਾਰ ਲਿਆ ਅਸੀਂ ਬਿਲਕੁਲ ਸਹਿਮਤ ਹਾਂ ਜੀ ਅਸੀਂ ਮੰਨਦੇ ਹਾਂ ਵੀ ਹਰੇਕ ਵਪਾਰ ਦੇ ਵਿੱਚ ਹਰੇਕ ਕੈਟਾਗਰੀ ਦੇ ਵਿੱਚ ਕੁਝ ਕਾਲੀਆਂ ਪੀਡਾਂ ਹੁੰਦੀਆਂ ਨੇ ਜੀ ਜਿਹੜੀਆਂ ਕਿ ਸਾਰਿਆਂ ਨੂੰ ਖਰਾਬ ਕਰਦੀਆਂ ਨੇ ਉਹਨਾਂ ਖਿਲਾਫ ਕਾਰਵਾਈ ਕਰਨ ਅਸੀਂ ਤਾਂ ਨਾਲ ਲੱਗਣ ਨੂੰ ਤਿਆਰ ਹਾਂ ਜੀ ਜਿਸ ਤਰ੍ਹਾਂ ਕਿਸਾਨ ਯੂਨੀਅਨ ਦੀ ਗੱਲ ਕਰਦੇ ਆਂ ਵੀ ਉਹ ਆਪਣੇ ਜਿਹੜੇ ਸੀ ਕਰਿਆ ਆਂ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਪਰ ਤੁਸੀਂ ਵੀ ਤਾਂ ਜਿਹੜੇ ਇਮੀਗ੍ਰੇਸ਼ਨ ਵਾਲੇ ਉਹਨਾਂ ਦੇ ਖਿਲਾਫ ਤਾਂ ਕਾਰਵਾਈ ਦੀ ਗੱਲ ਨਹੀਂ ਕੀਤੀ ਦੀ ਸਪੈਂਡ ਕੀਤੀ ਹੋਣੀ ਨਹੀਂ ਅਸੀਂ ਹਮੇਸ਼ਾ ਕਹਿੰਦੇ ਜੀ ਅਸੀਂ ਡੀਸੀ ਸਾਹਿਬ ਨੂੰ ਲਿਖ ਕੇ ਵੀ ਦਿੱਤਾ ਹੈ ਸਾਡੀ ਐਸੋਸੀਏਸ਼ਨ ਵੱਲੋਂ ਸਾਡੀ ਰਜਿਸਟਰਡ ਐਸੋਸੀਏਸ਼ਨ ਹੈ ਉਹਦੇ ਮੈਂਬਰਾਂ ਦੀ ਲਿਸਟ ਅਸੀਂ ਦਿੱਤੀ ਹੋਈ ਹੈ ਇਹ ਵੀ ਕਿਹਾ ਹੈ ਕਿ ਜੇ ਨਾ ਜੋ ਕਿਸੇ ਦੀ ਕੋਈ ਪ੍ਰੋਬਲਮ ਹੈ ਸਾਡੇ ਨਾਲ ਸੰਪਰਕ ਕਰੋ ਅਸੀਂ ਆਪ ਉਹਦੇ ਤੇ ਕਾਰਵਾਈ ਕਰਵਾਵਾਂਗੇ ਜੇ ਕੋਈ ਠੱਗੀ ਮਾਰੀ ਹੋ ਕਿਸੇ ਨੇ ਜਾਂ ਬਾਕੀ ਕਿਸਾਨ ਆਪਣੇ ਹੈਗੇ ਇਮੀਗ੍ਰੇਸ਼ਨ ਵਾਲੇ ਹੈਗੇ ਨੇ ਕਿਸੇ ਨੇ ਠੱਗੀ ਮਾਰੀ ਆ ਸਾਡੇ ਕੋਲੇ ਆਉਣ ਜਿਹੜਾ ਸਟੂਡੈਂਟ ਕੋਈ ਪ੍ਰਭਾਵਿਤ ਹੈਗਾ ਉਹਨਾਂ ਤੋਂ ਆ ਵੀ ਅਸੀਂ ਨਾਲ ਖੜਾਂਗੇ ਜੀ ਉਹਨਾਂ ਦੇ ਬਿਲਕੁਲ ਉਹਨਾਂ ਦੇ ਬਰਾਬਰ ਬੈਠਾਂਗੇ ਅੱਗੇ ਬੈਠਾਂਗੇ ਜੀ ਉਹਨਾਂ ਤੋਂ ਜਿਹੜੇ ਪੈਸਿਆਂ ਦੀ ਵਾਪਸ ਮੰਗ ਕਰਤੀ ਜਾਂਦੀ ਜਾਂ ਕਈ ਅੰਗ ਵੀ ਵਾਪਸ ਮਗੋਣਾ ਬੱਚੇ ਨੂੰ ਐਕਸਟਰੀਕਲੀ ਟੈਕਨੀਕਲੀ ਸਿੱਧਾ ਕੀ ਹੈ ਕਿ ਘਾਰਤ ਮੰਨਦੇ ਕਿਉਂ ਅਗਲੇ ਉਹ ਕਹਿੰਦੇ ਵਾਪਸ ਕਈ ਵਾਰੀ ਬੱਚੇ ਦਾ ਮਨ ਨਹੀਂ ਲੱਗਿਆ ਜਾ ਕੇ ਜੀ ਕੰਮ ਨਹੀਂ ਮਿਲਿਆ ਜੀ ਐਕਚੁਅਲੀ ਦੇਖੋ ਸਟੂਡੈਂਟ ਕੇਸ ਫਾਈਲ ਕਰਤਾ ਕਿਸੇ ਨੇ ਐਜੇ ਸਟੂਡੈਂਟ ਭੇਜਣਾ ਹੈ ਸਟੂਡੈਂਟ ਚਲਾ ਗਿਆ ਜੀ ਉੱਤੇ ਜਾ ਕੇ ਬੱਚੇ ਨੂੰ ਅਕੋਮੋਡੇਸ਼ਨ ਨਹੀਂ ਮਿਲੀ ਜਾਂ ਕੋਈ ਕੰਮ ਨਹੀਂ ਮਿਲਿਆ ਜਾਂ ਹਾਰਡਵਰਕਾ ਬੱਚੇ ਤੋਂ ਹੋ ਨਹੀਂ ਰਹਾ ਤਾਂ ਉਹ ਤੇ ਇਮੀਗ ਉੱਥੇ ਜਾ ਕੇ ਬੱਚੇ ਨੂੰ ਉਹ ਕਾਲਜ ਨਹੀਂ ਮਿਲਿਆ ਉਰੀ ਕੋਈ ਕਾਲਜ ਦੇ ਵਿੱਚ ਜਾਂ ਐਡਮਿਸ਼ਨ ਦੇ ਵਿੱਚ ਕੋਈ ਹੇਰ ਫੇਰ ਨਿਕਲਾਈ ਉਹਦੇ ਜ਼ਿੰਮੇਵਾਰ ਅਸੀਂ ਹੈਗੇ ਆ ਹੁਣ ਜੇ ਉੱਥੇ ਜਾ ਕੇ ਬੱਚੇ ਦਾ ਮਨ ਨਹੀਂ ਲੱਗਿਆ ਬੱਚੇ ਨੂੰ ਕੰਮ ਨਹੀਂ ਮਿਲਿਆ ਤਾਂ ਉਹਦੇ ਲਈ ਤਾਂ ਅਸੀਂ ਵੀ ਕੀ ਕਰ ਸਕਦੇ ਕਈ ਵਾਰੀ ਕਈ ਅਮਰੀਕਨ ਰਿਲੇਸ਼ਨ ਵੱਲੋਂ ਜਿਹੜੇ ਚਾਲੀ ਦੱਸੇ ਕਰਦੀ ਚਾਲੀ ਜਿਹੜੇ ਬਿਜੇ ਦੇ ਤੇ ਗਏ ਆ ਉਹ ਮੁੜ ਕੇ ਪੈਸੇ ਵੀ ਨਹੀਂ ਵਾਪਸ ਕਰਦੇ ਕਹਿੰਦੇ ਵੀ ਕੋਰਟ ਕੇਸ ਕਰੋ ਕੋਰਟ ਕੇਸਾ ਜੋ ਬਹੁਤ ਜ਼ਿਆਦਾ ਲੰਮਾ ਹੋ ਜਾਂਦਾ ਇੱਕ ਤਾਂ ਪੈਸੇ ਲਈ ਬੈਠਾ ਹੁੰਦਾ ਪਹਿਲੇ ਹੀ ਮੈਂ ਬੈਠ ਕੇ ਜਾਂ ਤੁਸੀਂ ਸਰਪਾ ਬੈਠ ਕੇ ਜੀ ਤੇ ਇੱਕ ਹੋਰ ਪੈਸੇ ਲੱਗਣੇ ਖਾਵੇ ਨਹੀਂ ਅਸੀਂ ਤਾਂ ਬਿਲਕੁਲ ਉਸ ਚੀਜ਼ ਅਸੀਂ ਵੀ ਉਹਨਾਂ ਦੇ ਖਾਵੇ ਅਸੀਂ ਤਾਂ ਕਹਿੰਦੇ ਵੀ ਇਹੋ ਜਿਹੇ ਨਾਲ ਖਲਾਫ ਕਾਰਵਾਈ ਕਰੋ ਉੱਥੇ ਧਰਨਾ ਲੱਗਣਾ ਮੰਨਦਾ ਧਰਨਾ ਸਾਨੂੰ ਨਾਲ ਬੁਲਾਓ ਅਸੀਂ ਬੈਠਾਂਗੇ ਜੀ ਕਿੰਨੀ ਦੇਰ ਤੁਹਾਡਾ ਇਹ ਚੱਲੇਗਾ ਅਸੀਂ ਅਸੀਂ ਇੱਕ ਵਾਰੀ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣਾ ਜੀ ਉਸ ਤੋਂ ਬਾਅਦ ਦੇਖਦੇ ਹਾਂ ਪ੍ਰਸ਼ਾਸਨ ਸਾਨੂੰ ਕੀ ਰਿਸਪੌਂਸ ਦਿੰਦਾ ਜੀ ਫਿਰ ਉਸ ਤੋਂ ਅੱਗੇ ਸਾਡੀ ਸਾਰੀ ਕੋਰ ਕਮੇਟੀ ਡਿਸੀਜਨ ਲਾਊਗੀ ਫਿਰ ਅੱਗੇ ਅਸੀਂ ਫਾਰਦਰ ਫੇਰ ਪਤਾ ਲੱਗੇਗਾ ਕਿਹੜੀ ਤੁਸੀਂ ਫਰਜੀ ਕਹਿ ਰਹੇ ਹੋ ਯੂਨੀਅਨਾਂ ਕੋਈ ਡਾਟਾ ਵਗੈਰਾ ਇਕੱਠਾ ਕੀਤਾ ਵੀ ਇਹ ਇਕੱਲਾ ਇਮੀਗ੍ਰੇਸ਼ਨ ਸੈਂਟਰਾਂ ਨੂੰ ਨਹੀਂ ਵੀ ਇਹ ਹਰੇਕ ਮਤਲਬ ਪਿੱਛੇ ਜਿਹਾ ਹੋਇਆ ਹੈ ਤੋਂ ਬੀਬੀਆਰ ਚ ਇੱਕ ਨਾਮੀ ਕੱਪੜਿਆਂ ਦੀ ਦੁਕਾਨ ਹੈ ਮੈਂ ਨਾਮ ਨਹੀਂ ਲਵਾਂਗਾ ਉਹਨਾਂ ਦੇ ਕਿਸੇ ਕੱਪੜੇ ਚੋਂ ਰੰਗ ਨਿਕਲਿਆ ਤਾਂ ਉੱਥੇ ਵੀ ਧਰਨਾ ਲੱਗਿਆ ਸੀ ਥੋੜੇ ਰੰਗ ਨਿਕਲ ਗਿਆ ਜੀ ਕੱਪੜੇ ਚੋਂ ਹਾਲਾਂਕਿ ਉਹ ਮੁੱਦਾ ਬੈਠ ਕੇ ਸਲਝਾਇਆ ਜਾ ਸਕਦਾ ਸੀ ਹਰੇਕ ਵਪਾਰ ਨੂੰ ਪ੍ਰੋਬਲਮ ਹੈ ਜੀ ਇਕੱਲੇ ਇਮੀਗ੍ਰੇਸ਼ਨ ਨੂੰ ਨਹੀਂ ਅਸੀਂ ਇਕੱਲੇ ਤਾਂ ਨਹੀਂ ਬੈਠੇ ਵੀ ਇਮੀਗ੍ਰੇਸ਼ਨ ਨੂੰ ਪ੍ਰੋਬਲਮ ਹੈ ਅਸੀਂ ਸਾਰੇ ਵਪਾਰੀਆਂ ਕਰਕੇ ਬੈਠੇ ਆਂ ਜੀ ਸਰ ਕੀ ਮਾਮਲਾ ਹੈ ਇਹਨਾਂ ਦਾ ਬੱਸ ਫਤਫਾਸ਼ੀ ਕਿਤੇ ਜਾ ਰਹੇ ਆ। ਇਹ ਰੋਸ ਧਰਨੇ ਤੇ ਬੈਠੇ ਆ ਉਹ ਆਹ ਆਹ ਲਟਸ ਜੂਨੀਅਨ ਆਲੇ ਹੈ ਗਿਆ ਇਹ ਨਾ ਕੋਈ ਇਹਨਾਂ ਦੇ ਹੁਣ ਮੰਗ ਪੱਤਰ ਦੇਣ ਕੇ ਪਤਾ ਲੱਗੂਗਾ ਕੀ ਕਹਿੰਦੇ ਮੰਗ ਪੱਤਰ ਦੇ ਵਿੱਚ ਤੁਸੀਂ ਗੱਲ ਕਰ ਬਸ ਉਹਦੇ ਵਿੱਚ ਇੱਕ ਕਹਿੰਦੇ ਵੀ ਕਈ ਵਾਰ ਅਸੀਂ ਭੇਜ ਦਿੰਨੇ ਆ ਤੇ ਫਿਰ ਉਹਨਾਂ ਦੇ ਬੱਚਿਆਂ ਦੇ ਮਾਪੇ ਸਾਨੂੰ ਬੇਵਜ੍ਹਾ ਤੰਗ ਕਰਦੇ ਆ ਕੇ ਸਾਡੇ ਬੱਚੇ ਨੂੰ ਕੰਮ ਨਹੀਂ ਮਿਲਿਆ ਜਾਂ ਉਹ ਨਹੀਂ ਮਿਲਿਆ ਅੰਗੂਣ ਕਰ ਰਹੇ ਹਨ ਪੈਨਰ ਫੜੇ ਹੱਥ ਚ ਉਹਨਾਂ ਤੇ ਕਿਸਾਨ ਯੂਨੀਅਨਾਂ ਦੇ ਫੜਦੇ ਕਿਸਾਨ ਯੂਨੀਅਨ ਚਲੋ ਜੋ ਵੀ ਮੰਗ ਪੱਤਰ ਦੇਣਗੇ ਅਸੀਂ ਦੇਖ ਲਾਂਗੇ ਕੀ ਮੰਗ ਕਰਦੇ ਆ ਉਹ